ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਪੰਜਤੂਰ ਮੰਡੀ ਦੇ ਵਿੱਚੋਂ ਬੋਲਦੇ ਆ ਵੀਰ ਜੀ। ਸਾਡਾ ਮਾਲ 20 ਦਿਨ ਹੋ ਗਏ ਭਰੇ ਨੂੰ ਤੇ ਸਾਨੂੰ ਹਜੇ ਤੱਕ ਇਹ ਨਹੀਂ ਆਸ ਹੈਗੀ ਵੀ ਚੱਕਿਆ ਜਾਊਗਾ ਕਿ ਨਹੀਂ ਚੱਕਿਆ ਜਾਊਗਾ। ਐਡੀ ਗੰਦੀ ਸਰਕਾਰ ਸਾਨੂੰ ਮਿਲੀ ਆ। ਇਹ ਧਰਮਕੋਟ ਦਾ ਟੈਂਡਰ ਪਾਉਣ ਦੀ ਬਜਾਏ ਤੇ ਜੀਰੇ ਵਾਲਾ ਟੈਂਡਰ ਕਿਉਂ ਨਹੀਂ ਪਾਉਂਦੇ? ਅੱਗੇ ਜੀਰੇ ਵਾਲਾ ਚੱਕਦੇ ਸੀ ਮਿੰਟੋ ਮਿੰਟੀ, ਤੇ ਐਤਕੀ ਸਾਨੂੰ ਤਾਂ ਇਹ ਨਹੀਂ ਆਸ ਹੈਗੀ ਵੀ ਚਕੀਚੂਗਾ ਕਿ ਨਹੀਂ ਚਕੀਚੂਗਾ। ਗਿੱਲੇ ਮਾਲ ਭਰੀਚੇ ਆ, ਮੀਂਹ ਪੈਂਦੇ ਸੀ ਉਹਦੇ ਤੇ ਮਾਲ ਘਟਣਾ ਵਾ, ਇਹੀ ਹੁਣ ਗਰੀਬ ਕਿੱਥੋਂ ਭਰਾਂਗੇ? ਸਾਡੀ ਬੇਨਤੀ ਆ ਸਰਕਾਰ ਨੂੰ, ਮਿੰਨਤ ਵਾਲੀ ਗੱਲ ਆ, ਸਾਡਾ ਮਾਲ ਚੁਕਾਓ ਜੀ। ਆਹ ਦੇਖੋ ਜੀ ਬਿੱਲ, ਗਰੀਬ ਘਰ ਆ, ਮਾਤੜ ਬੰਦਾ ਵਾ, ਇਹ ਬੰਦਾ ਕਿੱਥੋਂ 30-30 ਹਜ਼ਾਰ, 40-40 ਹਜ਼ਾਰ ਰੁਪਇਆ ਬਿੱਲ ਭਰ ਦੂਗਾ?
ਸਰਕਾਰ ਤਾਂ ਕਹਿੰਦੀ
ਰੋਟੀ ਇਹਦੇ ਕੋਲੇ ਮੰਨ ਕੇ ਪੂਰੀ ਨਹੀਂ ਹੁੰਦੀ, ਇਹ ਕਿੱਥੋਂ ਭਰ ਦੂਗਾ? ਇਹਦਾ ਨਜਾਇਜ਼ ਇਹਨਾਂ ਦੇ ਬਿੱਲ ਪਾਏ ਹੋਏ ਆ।
ਕਿੰਨਾ ਬਿੱਲ ਆ ਗਿਆ ਇਹਦਾ?
ਇਹਦਾ ਬਿੱਲ ਹੈਗਾ ਜੀ 14,000।
ਅੱਛਾ, 14,000 ਬਿੱਲ ਆ ਗਿਆ।
ਹਾਂਜੀ।
ਠੀਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜਸਪਾਲ ਜੀ ਦਾ, ਜਿਹੜੇ ਫਤਿਹਗੜ੍ਹ ਪੰਜਤੂਰ ਦਾਣਾ ਮੰਡੀ ਆਏ ਤੇ ਮਜ਼ਦੂਰਾਂ ਦੀ ਗੱਲ ਸੁਣੀ ਜਿਨ੍ਹਾਂ ਨੇ। ਅਸੀਂ ਵੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਸੇਵਾਦਾਰ ਹਾਂ। ਪਹਿਲਾਂ ਗੱਲ ਤਾਂ ਕਰੀਏ ਲਿਫਟਿੰਗ ਦੀ, 2.5 ਲੱਖ ਗੱਟਾ ਭਰਿਆ ਪਿਆ, ਮਾਲ ਭਰਿਆ ਪਿਆ, ਕੋਈ ਟਰੱਕ ਨਹੀਂ ਮਿਲ ਰਿਹਾ। ਜਿਵੇਂ ਟਰੱਕ ਆਉਂਦੇ ਨੇ 24-25 ਆੜ੍ਹਤ ਨੇ ਜੀ ਇੱਥੇ, ਤੇ ਕੱਲ੍ਹ 5 ਟਰੱਕ 6 ਟਰੱਕ ਆਏ ਨੇ, ਤੇ 2.5 ਲੱਖ ਗੱਟਾ ਕਦੋਂ ਚੁੱਕਿਆ ਜਾਏਗਾ? ਮਜ਼ਦੂਰ ਬਿਲਕੁਲ ਵਿਹਲੇ ਵਿਹਲੇ ਬੈਠੇ ਨੇ, ਬੋਰੀਆਂ ਭਰੀਆਂ ਗਈਆਂ ਨੇ, ਕੋਈ ਕਣਕ ਹੋਰ ਆਉਣੀ ਨਹੀਂ, ਬਾਹਰ ਦਾ ਟਰੱਕ ਆਉਂਦੇ ਨਹੀਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਫਤਿਹਗੜ੍ਹ ਪੰਜਤੂਰ ਮੰਡੀ ਟਰੱਕ ਵੱਧ ਤੋਂ ਵੱਧ ਭੇਜੇ ਜਾਣ, ਜਿਹੜਾ ਮਾਲ ਇਹ ਚੁੱਕਿਆ ਜਾਵੇ ਤੇ
ਅਗਲੀ ਧਰਨੇ ਦੀ ਰਣਨੀਤੀ ਕੀ ਆ?
ਮਜ਼ਦੂਰਾਂ ਦੇ ਘਰ ਜਾਣ। ਜੇ ਕੱਲ੍ਹ ਤੱਕ ਇਹਨਾਂ ਨੇ ਟਰੱਕ ਨਾ ਭੇਜੇ ਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਬ੍ਰਾਹਮਕੇ ਗਰੁੱਪ ਰਲ ਕੇ rajewal ਸਾਰੀ ਕੜਾਏ ਵਾਲੇ ਤੋਂ ਟੂਲ ਜਿਹੜਾ ਹੈ, ਟੂਲ ਲੱਗਾ ਜਿੱਥੇ, ਉਸ ਦਾ ਰੋਡ ਜਾਮ ਕਰਾਂਗੇ।
ਬਰਾਮ।
ਕੱਲ੍ਹ ਤੱਕ ਉਡੀਕਣਾ ਹੀ। ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ, ਵੱਧ ਤੋਂ ਵੱਧ ਟਰੱਕ ਦੇ ਕੇ ਫਤਿਹਗੜ੍ਹ ਦੀ ਮੰਡੀ ਖਾਲੀ ਕੀਤੀ ਜਾਵੇ। ਜੇ ਕੱਲ੍ਹ ਤੱਕ ਟਰੱਕ ਨਾ ਆਏ, ਕੱਲ੍ਹ ਨੂੰ 10 ਵਜੇ ਜੀਟੀ ਰੋਡ ਅੰਮ੍ਰਿਤਸਰ ਮੋਗਾ ਬੰਦ ਕੀਤਾ ਜਾਵੇਗਾ। ਮੇਰੇ ਨਾਲ ਬ੍ਰਾਹਮਕੇ ਗਰੁੱਪ ਦੇ ਸਰਦਾਰ ਗੁਰਨਾਮ ਸਿੰਘ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਗੁਰਨਾਮ ਸਿੰਘ ਜੀ।
ਹਾਂਜੀ ਗੁਰਨਾਮ ਜੀ, ਕੀ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਲਿਫਟਿੰਗ ਨਹੀਂ ਹੋ ਰਹੀ ਕੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਅਨਾਜ ਮੰਡੀ ਫਤਿਹਗੜ੍ਹ ਪੰਜਤੂਰ ਤੋਂ ਬੋਲ ਰਹੇ ਹਾਂ ਵੀ ਇੱਥੇ ਜਿੰਨੀ ਬੋਰੀ 3.5 ਲੱਖ ਬੋਰੀ ਤੁੱਲੀ ਸੀ ਤੇ 50,000 ਬੋਰੀ ਅਜੇ ਇੱਥੋਂ ਚੱਕੀ ਗਈ ਏ। ਮਜ਼ਦੂਰ ਸਾਰੇ ਇੱਥੇ ਵਿਹਲੇ ਬੈਠੇ ਆ। ਕਣਕ ਜਿਹੜੀ ਉਹ ਸੁੱਕ ਰਹੀ ਗਰਮੀ ਦੇ ਨਾਲ।
ਤੇ ਇੱਥੇ ਕੋਈ ਸੁਣਵਾਈ ਨਹੀਂ। ਅਸੀਂ ਪਰਸੋਂ SDM ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਤੁਹਾਡਾ ਕੱਲ੍ਹ ਤੱਕ ਹੱਲ ਕਰ ਦਿਆਂਗੇ। ਉਹਨਾਂ ਨੇ ਨਾਇਬ ਸਾਹਿਬ ਨੂੰ ਘੱਲਿਆ, ਉਹਨਾਂ ਨੇ ਵੀ ਕੋਈ ਹੱਲ ਨਹੀਂ ਕੀਤਾ। ਅੱਜ ਸਾਨੂੰ ਤੀਜਾ ਦਿਨ ਹੋ ਗਿਆ ਹੈ। ਅੱਜ ਅਸੀਂ DC ਸਾਹਿਬ ਕੋਲ ਜਾਵਾਂਗੇ, ਉਹਨਾਂ ਅੱਗੇ ਮੰਗ ਕਰਾਂਗੇ ਵੀ ਸਾਨੂੰ ਬਹੁਤ ਦਿੱਕਤ ਹੈ, ਲੇਬਰ ਬੜੀ ਪਰੇਸ਼ਾਨ ਹੋ ਰਹੀ ਹੈ, ਆੜ੍ਹਤੀਆਂ ਦਾ ਨੁਕਸਾਨ ਹੋ ਰਿਹਾ ਹੈ, ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ ਤੇ ਛੇਤੀ ਤੋਂ ਛੇਤੀ ਮੰਡੀ ਨੂੰ ਖਾਲੀ ਕੀਤਾ ਜਾਵੇ। ਜੇ ਸਾਡੀ ਫਿਰ ਵੀ ਸੁਣਵਾਈ ਨਹੀਂ ਹੋਵੇਗੀ ਤੇ ਫਿਰ ਸਾਡੀ ਮਜਬੂਰੀ ਹੋਵੇਗੀ ਕਿ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਰੋਡਾਂ 'ਤੇ ਆਉਣਾ ਪਵੇਗਾ, ਰੋਡ ਜਾਮ ਕਰਨੇ ਪੈਣਗੇ। ਇਹ ਚੀਜ਼ ਦੀ ਸਾਰੀ ਜ਼ਿੰਮੇਵਾਰੀ ਜਿੰਨੀ ਇਹ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਵੇਗੀ, ਇਹਦੇ ਵਿੱਚ ਸਾਡਾ ਕੋਈ ਵੀ ਗੁਨਾਹ ਨਹੀਂ। ਅਸੀਂ ਫਿਰ ਮੰਗ ਇਹਨਾਂ ਤੋਂ ਕਰਦੇ ਹਾਂ ਵੀ ਤੁਸੀਂ ਛੇਤੀ ਤੋਂ ਛੇਤੀ ਇਸ ਮੰਡੀ 'ਚ ਜਿੰਨਾ ਮਾਲ ਏ ਉਹਨੂੰ ਚੁੱਕਿਆ ਜਾਵੇ। ਜ਼ਿਲ੍ਹਾ ਪ੍ਰਧਾਨ ਸਾਡੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਨੇ ਸੁੱਖਾ ਸਿੰਘ ਜੀ, ਉਹ ਵੀ ਨਾਲ ਨੇ। ਮੈਂ ਗੁਰਨਾਮ ਸਿੰਘ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ ਦੇ, ਔਰ ਨਾਲ ਹੋਰ ਵੀ ਸਵਰਨ ਸਿੰਘ ਜੀ ਝਾਂਡਿਆਣਾ, ਤਰਸੇਮ ਸਿੰਘ ਜੀ ਜੰਗ, ਔਰ ਜਿੰਨੇ ਵੀ ਮੇਰੇ ਵੀਰ ਨੇ, ਅਸੀਂ ਇੱਥੇ ਇਸੇ ਵਾਸਤੇ ਅੱਜ ਆਏ ਸਾਂ ਤੇ ਇਹਨਾਂ ਸਾਨੂੰ ਦੁੱਖ ਤਕਲੀਫ ਦੱਸੀ ਏ। ਹੁਣ ਅਸੀਂ ਦੁਬਾਰਾ ਇਹੋ ਹੀ ਅਪੀਲ ਕਰਦੇ ਹਾਂ ਵੀ ਸਾਨੂੰ ਮਜਬੂਰ ਹੋ ਕੇ ਰੋਡ ਜਾਮ ਨਾ ਕਰਨੇ ਪੈਣ, ਨਾ ਕੋਈ ਲੋਕਾਂ ਨੂੰ ਖਰਾਬ ਕੀਤਾ ਜਾਵੇ। ਧਰਨਾ ਲਾਉਣਾ ਸਾਡਾ ਸ਼ੌਂਕ ਨਹੀਂ, ਮਜਬੂਰੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
punjabsarkar ਮੁਰਦਾਬਾਦ, punjabsarkar ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ, ਤਾਂ ਜੋ ਸੁੱਤੀ ਹੋਈ ਸਰਕਾਰ ਜਾਗ ਪਵੇ। ਧੰਨਵਾਦ।